ਮਿੱਤਰੋ, ਸਾਰਿਆਂ ਨਾਲੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਜਿਹੜਾ ਲਾਲ ਰੰਗ ਦਾ ਬਟਨ ਦੇਖ ਰਹੇ ਹੋ ਸਬਸਕ੍ਰਾਈਬ ਵਾਲਾ, ਇਹ ਤੇ ਜਦੋਂ ਤੁਸੀਂ ਨੱਪੋਗੇ ਨਾਲ ਤੁਹਾਨੂੰ ਘੰਟੀ ਦੀ ਆਪਸ਼ਨ ਆ ਜਾਊਗੀ। ਘੰਟੀ ਨੂੰ ਤੁਸੀਂ ਜਦੋਂ ਆਲ ਤੇ ਨੱਪੋਗੇ ਤਾਂ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਕਈ ਵੀਰ ਭਰਾ ਮੈਨੂੰ ਫੋਨ ਵੀ ਕਰਦੇ ਹੁੰਦੇ ਕਿ ਬਾਈ ਯਾਰ ਆਹ ਆਪਾਂ ਨੂੰ ਘੋੜੀ ਪਸੰਦ ਆਈ ਸੀ, ਘੋੜਾ ਪਸੰਦ ਆਇਆ ਸੀ, ਤੇ ਯਾਰ ਵੀਡੀਓ ਜਦੋਂ ਤੁਸੀਂ ਪਾਈ ਤੇ ਇਹ ਤੋਂ ਬਾਅਦ ਉਹਦੀ ਸੇਲ ਹੋ ਗਿਆ, ਤੇ ਆਪਾਂ ਨੂੰ ਬੱਚਾ ਪਸੰਦ ਸੀ ਤੇ ਸੇਲ ਪਹਿਲਾਂ ਹੋ ਗਿਆ, ਤੇ ਬਸ ਅਸੀਂ 2-4 ਮਿੰਟ ਹੀ ਲੇਟ ਹੋਏ ਸੀਗੇ। ਤੇ ਇਸ ਕਰਕੇ ਕਹਿਣਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ, ਜੇ ਘੰਟੀ ਵਾਲੇ ਬਟਨ ਨੂੰ ਆਲ ਤੇ ਕਲਿੱਕ ਕਰੋਗੇ ਨਾ, ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਬਾਕੀ ਆ ਘੋੜੀ ਸੇਲ ਹੈ, ਕਾਲੀ ਅਬਲਿਕ ਹੈ ਜੀ, ਤੇ 61 ਇੰਚ ਹਾਈਟ ਹੈ ਤੇ 8 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ, ਤੇ ਚੰਗੀ ਬਾਡੀ ਵਾਲੀ ਘੋੜੀ ਹੈ ਮਿੱਤਰੋ। ਤੇ ਬਾਕੀ ਬਾਈ ਹੋਰੇ ਕਹਿੰਦੇ ਘੋੜਾ ਦਿੱਤਾ ਹੋਇਆ ਤੇ ਖਾਲੀ ਕਹਿ ਕੇ ਦੇਵਾਂਗੇ ਆਪਾਂ, ਤੇ ਰੇਟ ਫੋਨ ਤੇ ਆ, ਸਵਾਰੀ ਦੀ ਪਾਸ ਹੈ ਜੀ, ਤੇ ਵਾਲ ਭੋਰੀਆਂ ਦੀ ਸਾਫ਼ ਹੈ, ਤੇ ਮਲੇਰਕੋਟਲਾ ਏਰੀਆ, ਤੇ ਨੰਬਰ ਸਕਰੀਨ ਤੇ ਆ, ਕਰ ਲਓ ਸੰਪਰਕ। ਤੇ ਜੇ ਵੀਡੀਓ ਕਰਵਾਉਣੀ ਆ ਤਾਂ ਨੰਬਰ ਮੇਰਾ ਸਕਰੀਨ ਤੇ 80 ਵਾਲਾ, ਤੇ ਨੰਬਰ ਤੇ ਮੈਸੇਜ ਕਰ ਸਕਦੇ ਹੋ।